ਸਾਡੇ ਵਾਲੀ ਸਰਕਾਰ ਜਿਹੜੀ ਉੱਨੀ ਸੌ ਪਚਾਨਵੇਂ ਦੇ ਵਿੱਚ ਵਿਸ਼ਵ ਵਪਾਰ ਸੰਸਥਾ ਦੀ ਇੱਕ ਮੈਂਬਰ ਬਣੀ ਆ, ਉਹ ਵਰਲਡ ਬੈਂਕ ਦੀ ਵੀ ਮੈਂਬਰ ਆ, ਮੁਦਰਾ ਕੋਸ਼ ਫੰਡ ਦੀ ਵੀ ਮੈਂਬਰ ਆ, ਔਰ ਲਗਭਗ ਜਿਹੜੀਆਂ ਨੀਤੀਆਂ ਪਾਲਿਸੀਆਂ ਕਾਰਪੋਰੇਟ ਤੈਅ ਕਰਦੇ ਨੇ ਉਹਨਾਂ ਦੀ ਹਮਾਇਤੀ ਹੈਗੀ ਆ। ਉਹਦੇ ਵਿੱਚ ਸਰਕਾਰ ਇਹਨਾਂ ਮੰਗਾਂ ਬਾਰੇ ਕੀ ਆਪਣਾ ਅੱਡ ਪੋਜੀਸ਼ਨ ਰੱਖਦੀ ਹੈਗੀ ਆ? ਅਸੀਂ ਦੇਖਦੇ ਹਾਂ ਯੂਰਪ, ਅਮਰੀਕਾ, ਆਸਟ੍ਰੇਲੀਆ, ਹੋਰ ਵਿਕਸਿਤ ਮੁਲਕ, ਉਹਨਾਂ ਵਿੱਚ ਵੱਡੇ ਫਾਰਮਾਂ ਦੀ ਖੇਤੀ ਹੁੰਦੀ ਆ, ਔਰ ਉਹ ਜਿਵੇਂ ਯੂਰਪ ਦੇ ਸਤਾਈ ਮੁਲਕ ਆ ਤੇ ਯੂਰਪ ਦੇ ਪੰਜੀ ਮੁਲਕਾਂ ਵਿੱਚ ਅੱਜ ਅੰਦੋਲਨ ਚੱਲ ਰਿਹਾ ਵਾ। ਕਿਸਾਨ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਵਾ। ਜਿਹੜੀ ਪਾਲਿਸੀ ਉਹ ਲੈ ਕੇ ਆਏ ਸੀ ਵੀ ਵੱਡੇ ਫਾਰਮਾਂ ਦੀ ਪਾਲਿਸੀ, ਔਰ ਉਹ ਆਪਣੀ ਜ਼ਬਾਨ 'ਚ ਕਹਿੰਦੇ ਆ ਵੀ ਖੇਤੀ ਤੋਂ ਭਾਰ ਘੱਟ ਕਰ ਦਿਓ। ਭਾਰ ਘੱਟ ਕਰਨ ਦਾ ਮਤਲਬ ਹੁੰਦਾ ਖੇਤੀ 'ਚੋਂ ਕਿਸਾਨਾਂ ਨੂੰ ਬਾਹਰ ਕੱਢ ਦਿਓ। ਜਿਹੜਾ ਉਹਨਾਂ ਨੇ ਮਾਡਲ ਯੂਰਪ ਜਾਂ ਅਮਰੀਕਾ 'ਚ ਲਿਆਂਦਾ, ਕੈਨੇਡਾ 'ਚ, ਉਹ ਖੇਤੀ ਤੋਂ ਭਾਰ ਘਟਾ ਕੇ ਵੀ ਉਹਨਾਂ ਦਾ ਮਾਡਲ ਕਾਮਯਾਬ ਨਹੀਂ ਹੋਇਆ। ਉੱਥੇ ਵੀ ਸਮੱਸਿਆ ਹੈ ਨੇ, ਸੰਕਟ ਆ ਉੱਥੇ ਵੀ। ਅਮਰੀਕਾ ਦੇ ਕਿਸਾਨਾਂ ਤੇ ਪੌਣੇ ਚਾਰ ਲੱਖ ਕਰੋੜ ਰੁਪਈਏ ਦਾ ਕਰਜ਼ਾ ਹੈਗਾ ਵਾ। ਯੂਰਪ ਦਾ ਕਿਸਾਨ ਹਰ ਸੈਕਿੰਡ ਬਾਅਦ ਖੇਤੀ ਛੱਡ ਰਿਹਾ ਹੈਗਾ, ਔਰ ਉੱਨੀ ਸੌ ਸੱਤਰ ਵਿੱਚ ਉਹਨਾਂ ਦੀ ਕੁੱਲ ਆਬਾਦੀ ਦਾ ਪੰਦਰਾਂ ਪਰਸੈਂਟ ਕਿਸਾਨ ਖੇਤੀ ਕਰਦੇ ਸੀ, ਅੱਜ ਉਹ ਸਵਾ ਪਰਸੈਂਟ ਰਹਿ ਗਏ। ਅਮਰੀਕਾ ਵਿੱਚ ਦੋ ਪੌਣੇ ਦੋ ਪਰਸੈਂਟ ਕਿਸਾਨ ਖੇਤੀ ਕਰਦਾ ਹੈਗਾ। ਤੋ ਜੋ ਪਾਲਿਸੀ ਬਣਾ ਕੇ ਲਿਆਏ ਵੱਡੇ ਫਾਰਮਾਂ ਦੀ ਵੀ ਇਹ ਪਾਲਿਸੀ ਕਾਮਯਾਬ ਰਹੂਗੀ, ਉਹ ਨਹੀਂ ਹੋਈ ਹੈਗੀ। ਇਹੀ ਜਿਹੜਾ ਆਰਥਿਕਤਾ ਦਾ ਮਾਡਲ ਆ, ਇਹ ਸਾਡੇ ਮੁਲਕ ਨੇ ਅਪਣਾ ਲਿਆ, ਔਰ ਉਹਨਾਂ ਦੀ ਕੋਸ਼ਿਸ਼ ਆ ਵੀ ਜਿਹੜੀਆਂ ਵਿਦੇਸ਼ਾਂ ਤੋਂ ਵੱਡੀਆਂ ਕੰਪਨੀਆਂ ਆ ਰਹੀਆਂ ਨੇ, ਆਪਾਂ ਪਿੰਡਾਂ ਦੇ ਵਿੱਚੋਂ ਖੇਤੀ ਚੋਂ ਬੰਦਿਆਂ ਨੂੰ ਬਾਹਰ ਕਰਨਾ ਵਾ ਔਰ ਸ਼ਹਿਰਾਂ ਦੇ ਵਿੱਚ ਮਜ਼ਦੂਰੀ ਲਈ ਤਬਦੀਲ ਕਰਨਾ ਵਾ। ਇਹ ਉਹਨਾਂ ਦਾ ਇਕਨੋਮਿਕਸ ਮਾਡਲ ਹੈਗਾ ਵਾ ਜਿਹੜਾ ਉਹ ਸਾਡੇ ਮੁਲਕ ਵਿੱਚ ਲਾਗੂ ਕਰ ਰਹੇ ਆ।